ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਦੇਖਦੇ ਹੀ ਹਾਂ ਜੋ ਪੰਜਾਬ ਦਾ ਅੱਜ ਹਾਲ ਹੋਇਆ ਜੀ, ਤੇ ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ, ਜਿਵੇਂ ਵੀਰ ਹੋਣਾਂ ਨੇ ਦੂਰੋਂ ਦੂਰੋਂ ਆਣ ਕੇ ਟਰਾਲੀਆਂ ਮਿੱਟੀ ਦੀਆਂ, ਲੰਗਰ ਦੀਆਂ ਬੰਨ੍ਹ ਤੇ ਜਾ ਕੇ ਸੇਵਾ ਕੀਤੀ ਏ ਹਰੇਕ ਬੰਦੇ ਨੇ, ਤੇ ਇਹੀ ਆ ਕਿ ਉਹਨਾਂ ਨਾਲ ਵੱਧ ਚੜ੍ਹ ਕੇ ਖੜ੍ਹੋ, ਉਹਨਾਂ ਦਾ ਸਹਿਯੋਗ ਦੇਵੋ। ਬੜਾ ਬੜਾ ਧੰਨਵਾਦ ਜਿਹੜੇ ਦੂਰੋਂ ਵੀਰ ਸਾਡੇ ਲੰਗਰ ਦੀ ਸੇਵਾ ਕਰਦੇ ਆ, ਟਰਾਲੀਆਂ ਮਿੱਟੀ ਦੀਆਂ ਲੈ ਕੇ ਆਉਂਦੇ ਆ, ਜੋ ਕਿ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ ਬਚਾ ਕੇ ਉਹਨਾਂ ਨੇ ਆਪਦਾ ਦੁੱਖ ਸੁੱਖ ਨਹੀਂ ਵੇਖਿਆ, ਰਾਤ ਪਰ ਦਿਨ ਉੱਥੇ ਸੇਵਾ ਕੀਤੀ ਹੈ। ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜਿੰਨੇ ਜੋਗੇ ਹੈਗੇ ਆ ਉਹਨਾਂ ਦੀ ਸੇਵਾ ਕਰੀਏ, ਨਾਲ ਲੰਗਰ ਦੀ, ਦਵਾਈ ਦੀ, ਚਾਹ ਦੀ, ਜਿੰਨੇ ਜੋਗੇ ਹੈਗੇ ਆ ਇੱਕ ਸੇਵਾ ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਇਹ ਕੰਬੋਜ ਨਗਰ ਜੀ।
ਕਿਹੜੀ ਜਗ੍ਹਾ?
ਸਾਰਿਆਂ ਦੇ ਰਲ ਮਿਲ ਕੇ ਲੰਗਰ ਲਾਇਆ ਅਸੀਂ, ਚਾਹ ਦਾ, ਪਾਣੀ ਦਾ, ਰਸ ਦਾ, ਜਿੰਨੇ ਜੋਗੇ ਹੈਗੇ ਸਭ ਨਾਲ। ਅੱਜ 4 ਦਿਨ ਤੋਂ ਲੰਗਰ ਚੱਲਦਾ ਪਿਆ ਵੀਰ ਜੀ। ਤੇ ਸਾਰੇ ਨਗਰ ਵਾਸੀਆਂ ਦਾ ਧੰਨਵਾਦ ਬਹੁਤ ਬਹੁਤ। ਤੇ ਸਾਰੇ ਜੋ ਵੀ ਵੀਰਾਂ ਭੈਣਾਂ ਖੜ੍ਹੀਆਂ, ਸਾਡੀਆਂ ਬੀਬੀਆਂ ਖੜ੍ਹੀਆਂ, ਇਹਨਾਂ ਦਾ ਬਹੁਤ ਸਹਿਯੋਗ ਆ। ਰਾਤ ਭਰ ਦਿਨ ਇਹਨਾਂ ਨੇ ਚਾਹ ਦੀ ਲੰਗਰ ਬਣਾਇਆ ਵਾ ਤੇ ਆਪ ਹੀ ਵਰਤਾਇਆ, ਆਪ ਹੀ ਸੇਵਾ ਕੀਤੀ।
ਇਹ ਜੋ ਹੜ੍ਹ ਪੀੜਤਾਂ ਵਾਸਤੇ ਜੋ ਟਰਾਲੀਆਂ ਤੇ ਮਿੱਟੀ ਲੈ ਕੇ ਆ ਰਹੇ ਸੰਗਤ ਵਾਸਤੇ ਤੁਸੀਂ ਉਹ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਜਿੰਨਾ ਕੁ ਯੋਗਦਾਨ ਉਹਨਾਂ ਨੇ ਪਾ ਦਿੱਤਾ, ਨਾਲ ਉਹਨਾਂ ਦੀ ਅਸੀਂ ਸਹਾਇਤਾ ਕਰ ਦਿੱਤੀ। ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਜਣੇ ਇੱਕ ਹੋ ਕੇ ਪੰਜਾਬ ਨਾਲ ਪੰਜਾਬੀਅਤ ਵਿਖਾਓ ਆਪਦੀ, ਤੇ ਪੰਜਾਬੀ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਣਾ ਚਾਹੀਦਾ ਤੇ ਨਾ ਕਿ ਆਪਾਂ ਨੂੰ ਪਿੱਛੇ ਹੋਣਾ ਚਾਹੀਦਾ। ਗਰੀਬਾਂ ਦੀ ਵੀ ਮਦਦ ਓਨੀ ਕਰੋ ਜਿੰਨਾ ਕੁ ਆਪਣਾ ਬਣਦਾ ਹੈ। ਚਲੋ,
ਜੋ ਵੀ ਦੁੱਖ ਤਕਲੀਫ ਹੈ।
ਜਿੰਨੀ ਵੀ ਕਿਸੇ ਨੂੰ ਦੁੱਖ ਤਕਲੀਫ ਹੈ, ਮਹਾਰਾਜ ਸਾਰਿਆਂ ਨੂੰ ਮੁਸੀਬਤ ਤੋਂ ਬਚਾਵੇ ਤੇ ਹਰ ਘੜੀ ਔਖੀ ਸੌਖੀ ਵੇਲੇ ਹਰੇਕ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ।